ਕੀ ਕਹਿਣਾ ਚਾਹੁੰਦੇ ਆ ਅੱਜ ਲੋਕਾਂ ਦਾ ਐਡਾ ਇਕੱਠ ਹੈ, ਲੋਕਾਂ ਨੇ ਐਡਾ ਵਧੀਆ ਫਤਵਾ ਦੇ ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਲੋਕਾਂ ਦਾ, ਜਨਤਾ ਦਾ, ਸੰਗਤ ਦਾ ਇਕੱਠ ਦੇਖ ਕੇ ਹੌਸਲਾ ਵੱਧਦਾ। ਮੈਂ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਖਾਸ ਤੌਰ ਤੇ ਸੂਬਾ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਅਰੇਂਜ ਕੀਤਾ।
ਸਾਈਂ ਜੀ, ਕਾਫੀ ਦਿਨ ਹੋ ਗਏ ਕੰਪੇਨ ਕਰਦਿਆਂ ਨੂੰ, ਕੀ ਮਹਿਸੂਸ ਹੁੰਦਾ ਤੁਹਾਨੂੰ, ਕੀ ਲੱਗਦਾ ਹੈ ਵੀ ਹਲਕਾ ਫਰੀਦਕੋਟ ਦੇ ਵਿੱਚ ਦੇ ਲੋਕ ਤੁਹਾਨੂੰ ਫਤਵਾ ਦੇਣ?
ਹਾਂਜੀ, ਕਾਫੀ ਦਿਨਾਂ ਤੋਂ ਬਿਨਾਂ ਨਾਗਾ ਘੁੰਮ ਫਿਰ ਰਹੇ, ਲੋਕਾਂ 'ਚ ਬੜਾ ਅੱਛਾ ਫੀਲ ਹੋ ਰਿਹਾ। ਹੁਣ ਕਲਾਈਮੈਕਸ ਵੱਲ ਜਾ ਰਿਹਾ ਸਾਰਾ ਕੁਝ ਔਰ ਮਾਲਕ ਕਿਰਪਾ ਕਰੇ, ਬਖਸ਼ਿਸ਼ ਕਰੇ। ਤੁਹਾਡੇ ਵਿੱਚ ਹੀ ਰਹਿਣਾ ਚਾਹੁੰਦਾ ਮੈਂ, ਮੈਨੂੰ ਵਾਪਸ ਨਾ ਭੇਜਿਓ।
ਪ੍ਰਧਾਨ ਮੰਤਰੀ ਜੀ 400 ਪਾਰ ਦਾ ਨਾਰਾ ਦੇ ਰਹੇ ਨੇ, ਤੁਹਾਨੂੰ ਕੀ ਲੱਗਦਾ, ਕੀ ਕਹਿਣਾ ਚਾਹੋਗੇ?
ਉਹ ਜੋ ਕਹਿੰਦੇ ਨੇ ਉਹੀ ਤਕਰੀਬਨ ਹੋ ਜਾਂਦਾ, ਕਿਉਂਕਿ ਉਹ ਤਪਸਵੀ ਆ, ਜਜਸਵੀ ਆ ਔਰ ਜਾਗੀ ਹੋਈ ਰੂਹ ਆ, ਕਿਉਂਕਿ ਪ੍ਰੈਕਟੀਕਲ ਹੈ ਨਾ ਉਹ। ਇਸ ਕਰਕੇ ਮੈਂ ਤਾਂ ਕਹਿੰਦਾ ਉਹਨਾਂ ਦਿਵਿਆ ਆਤਮਾ ਹੈ।
ਪ੍ਰਧਾਨ ਮੰਤਰੀ ਜੀ ਕਿਹੜੀਆਂ ਨੀਤੀਆਂ ਤੇ ਕੰਮ ਕਰ ਰਹੇ ਨੇ ਜੀ ਆਉਣ ਵਾਲੇ ਸਮੇਂ 'ਚ?
ਡਿਵੈਲਪਮੈਂਟ ਤੇ ਜ਼ਿਆਦਾ ਕਹਿੰਦੇ ਨੇ, ਇਕਨੋਮੀ ਇੰਡੀਆ ਦੀ, ਔਰ ਦੇਸ਼ ਜਿੱਥੇ ਪਤਾ ਨਹੀਂ ਕਿੰਨਵੇਂ ਨੰਬਰ ਤੇ ਹੁੰਦਾ ਸੀ, ਹੁਣ ਤੀਜੇ ਚੌਥੇ ਨੰਬਰ ਤੇ ਆ ਗਿਆ, ਪੰਜਵੇਂ ਨੰਬਰ ਤੇ, ਹਾਂ, ਪੰਜਵੇਂ ਤੇ ਆ ਗਿਆ। ਖਿੱਚ ਦੇਣਾ ਕੰਮ ਇਹਨਾਂ ਨੇ, ਨੰਬਰ 1 ਤੇ ਹੁਣ ਆਉਣਾ ਤੀਜੀ ਵਾਰੀ।
ਜੋ ਤੁਹਾਡਾ ਵਿਰੋਧ ਹੋ ਰਿਹਾ ਹੈ, ਬਾਰ-ਬਾਰ ਕਿਸਾਨ ਵਿਰੋਧ ਕਰਦੇ ਨੇ, ਉਸ ਚੀਜ਼ ਨੂੰ
ਉਹ ਵੀ ਹਟ ਜਾਏਗਾ, ਜ਼ਰੂਰ ਹਟੇਗਾ, ਹੱਥ ਪੱਲਾ ਜੋੜਾਂਗੇ, ਹਟ ਜਾਏਗਾ।
ਸਾਡਾ 96 ਨੰਬਰ ਤੇ ਬੱਚਾ ਨੌਕਰੀ ਲੱਗ ਰਿਹਾ ਸੀ।
ਹਾਂਜੀ।
96 ਨੰਬਰ ਤੇ।
ਹਾਂਜੀ।
ਪੜ੍ਹਾਈ 12 ਪੜ੍ਹਿਆ ਜੀ।
ਅੱਛਾ ਜੀ।
ਦੁਕਾਨ ਤੇ ਲੱਗਿਆ 6 ਆ ਵੀ ਹੈ।
ਠੀਕ ਹੈ। ਠੀਕ ਹੈ, ਇਹਦਾ ਵੀ ਸਾਰਾ ਇਲਾਜ ਕਰਾਂਗੇ, ਸਾਰੀ ਕੋਸ਼ਿਸ਼। ਬੜੀ ਰੀਝ ਨਾਲ ਮੈਂ ਆਇਆ, ਰੀਝ ਨਾਲ ਹੀ ਕੰਮ ਕਰਾਂਗੇ।
ਸਾਈਂ ਜੀ, ਸੁਖਪਾਲ ਖਹਿਰਾ ਜੀ ਨੇ ਜਿਹੜਾ ਬਿਆਨ ਦਿੱਤਾ ਹੈ ਵੀ ਪੰਜਾਬ ਦੇ ਅੰਦਰੋਂ ਜਿਹੜੇ ਪੰਜਾਬ ਨੌਕਰੀ ਬੈਨ ਕੀਤੀ ਜਾਵੇ।
ਨਹੀਂ, ਇਹ ਨਹੀਂ ਠੀਕ। ਅਸੀਂ ਵੀ ਪ੍ਰਵਾਸੀ ਆ, ਕਦੀ ਦਿੱਲੀ 'ਚ ਆ, ਕਦੀ ਬਾਕੀ ਸਟੇਟਾਂ 'ਚ ਆ, ਕੈਨੇਡਾ, ਅਮਰੀਕਾ, ਇੰਗਲੈਂਡ ਆ।
ਅਸੀਂ ਦਿਹਾੜੀਆਂ ਕਰ ਕਰਕੇ ਉਹ
ਅਸੀਂ ਪ੍ਰਵਾਸੀ ਆ ਸਾਰੇ, ਇਸ ਕਰਕੇ ਪ੍ਰਵਾਸੀ ਜਿਹੜੇ ਆ ਉਹ ਸਾਡੇ ਭਾਈ ਨੇ ਔਰ ਇਹ ਭਾਰਤ ਕਿਸੇ ਇੱਕ ਦਾ ਨਹੀਂ, ਸਾਰਿਆਂ ਦਾ।
ਅਸੀਂ ਦਿਹਾੜੀ।